ਕਾਰਨ ਕੀ ਹੋਇਆ ਕਿ ਅੱਜ ਤੁਸੀਂ ਇੱਥੇ ਜਿਹੜਾ ਆ ਸਟੋਲ ਚਲਾ ਰਹੇ ਹੋ ਚਾਹ ਦਾ?
ਬੇਟਾ, ਸਾਡੇ ਕੋਈ ਹੈਲਪ ਕਰਨ ਵਾਲਾ ਹੈ ਨਹੀਂ। ਅਸੀਂ ਦੋਵੇਂ ਮੀਆਂ ਬੀਬੀ ਹਾਂ। ਉਹ ਮੇਰੇ ਹੈਲਪ ਕਰਦੇ, ਮੈਂ ਉਹਨਾਂ ਦੀ। ਅਸੀਂ ਦੋਵੇਂ ਆ ਕੇ ਆਪਣਾ ਰੋਜ਼ ਗੁਜ਼ਾਰਾ ਕਰਦੇ ਆ। ਬੱਚਾ ਸਾਡਾ ਅਲੱਗ ਰਹਿੰਦਾ।
ਜੀ।
ਮਕਾਨ ਸਾਡਾ ਹੈ ਨਹੀਂ। ਇੱਥੇ ਵਿਚਾਰੀ ਚਾਹ ਬਣਾਉਂਦੀ ਆ, ਮੈਂ ਆਪਣੀ ਮਾੜੀ ਮੋਟੀ ਲੱਸੀ ਵੇਚਦਾ ਮੈਂ, ਤੇ ਜਿੰਨਾ ਕੁ ਟਾਈਮ ਪਾਸ ਹੁੰਦਾ ਕਰੀ ਜਾਂਦੇ ਬੇਟਾ, ਨਹੀਂ ਟਾਈਮ ਪਾਸ ਹੁੰਦਾ, ਮਜਬੂਰੀ ਹੈ।
ਜੀ।
ਹੁਣ ਤੁਹਾਨੂੰ ਪਤਾ ਵਾ ਕਿ ਸਾਨੂੰ ਹੁਣ ਬੁੱਢਿਆਂ ਨੂੰ ਕੰਮ ਕਿੱਥੋਂ ਮਿਲਣਾ? ਹੁਣ ਅਸੀਂ ਆਪਣਾ ਗੁਜ਼ਾਰਾ ਕਰਦੇ ਪਏ ਆ। ਉਹ ਬੇਟਾ, ਉਹ ਇਦਾਂ ਨਹੀਂ ਪੁੱਛਦਾ, ਉਹਦਾ ਆਪਣਾ ਵੀ ਪਰਿਵਾਰ ਆ ਨਾ। ਫਿਰ ਹੁਣ ਕੀ ਕਰੇ, ਉਹਦਾ ਤਿੰਨ ਚਾਰ ਨਿਆਣੇ ਆ। ਤੇ ਫਿਰ ਹੁਣ ਇਹ ਕਿੰਨੇ ਕੁ ਬੰਦਾ ਕਰ ਸਕਦਾ ਵਾ? ਤੇ ਚੱਲ ਅਸੀਂ ਵੀ ਆਪਣਾ ਮਾੜਾ ਮੋਟਾ ਗੁਜ਼ਾਰਾ ਕਰੀ ਜਾਂਦੇ ਆ।
ਮਜਬੂਰੀ ਬੰਦੇ ਤੋਂ ਕੀ ਕੁਝ ਨਹੀਂ ਕਰਾ ਦਿੰਦੀ। ਤੇ ਅੱਜ ਸਾਡੇ ਨਾਲ ਇੱਕ ਬੇਬੇ ਬਾਪੂ ਜੀ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਜਿਹੜੇ ਚਾਹ ਦਾ ਸਟੋਲ ਲਾ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ। ਬਾਪੂ ਜੀ ਜਿਹੜੇ ਆ ਉਹ ਜਿਹੜੀ ਲੱਸੀ ਵੇਚਦੇ ਨੇ ਤੇ ਜਿਹੜੀ ਮਾਤਾ ਜੀ ਨੇ ਉਹ ਅੰਦਰ ਜਿਹੜਾ ਚੁੱਲ੍ਹਾ ਬਣਾਇਆ ਹੋਇਆ, ਉਹਦੇ ਤੇ ਜਿਹੜੇ ਗੁੜ ਵਾਲੀ ਚਾਹ ਜਿਹੜੇ ਵੇਚਦੇ ਨੇ। ਤੇ ਅੱਜ ਇਸੇ ਗੱਲ ਨੂੰ ਲੈ ਕੇ ਬਾਪੂ ਜੀ ਨਾਲ ਤੇ ਮਾਤਾ ਜੀ ਨਾਲ ਗੱਲ ਕਰਾਂਗੇ ਕਿ ਘਰੋਂ ਬਾਹਰ ਇੰਨੀ ਦੂਰ ਆ ਕੇ ਕਾਰਨ ਕੀ ਹੈ ਕਿ ਤੁਸੀਂ ਇੰਨੀ ਦੂਰ ਆ ਕੇ ਜਿਹੜਾ ਸਟੋਲ ਲਾ ਰਹੇ ਨੇ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਹਾਂਜੀ।
ਕੀ ਹਾਲ ਚਾਲ ਬਾਪੂ ਜੀ?
ਠੀਕ ਆ ਬਾਪੂ ਜੀ ਬੇਟਾ।
ਠੀਕ ਹੈ। ਅੱਛਾ ਬਾਪੂ ਜੀ, ਕਾਰਨ ਕੀ ਹੋਇਆ ਕਿ ਅੱਜ ਤੁਸੀਂ ਇੱਥੇ ਜਿਹੜਾ ਆ ਸਟੋਲ ਚਲਾ ਰਹੇ ਹੋ ਚਾਹ ਦਾ?
ਬੇਟਾ, ਸਾਡੇ ਕੋਈ ਹੈਲਪ ਕਰਨ ਵਾਲਾ ਹੈ ਨਹੀਂ। ਅਸੀਂ ਦੋਵੇਂ ਮੀਆਂ ਬੀਬੀ ਹਾਂ। ਉਹ ਮੇਰੇ ਹੈਲਪ ਕਰਦੇ, ਮੈਂ ਉਹਨਾਂ ਦੀ। ਅਸੀਂ ਦੋਵੇਂ ਆ ਕੇ ਆਪਣਾ ਰੋਜ਼ ਗੁਜ਼ਾਰਾ ਕਰਦੇ ਆ। ਬੱਚਾ ਸਾਡਾ ਅਲੱਗ ਰਹਿੰਦਾ।
ਜੀ।
ਮਕਾਨ ਸਾਡਾ ਹੈ ਨਹੀਂ, ਕਿਰਾਏ ਤੇ ਰਹਿੰਦੇ ਆ। ਬੜਾ ਮੁਸ਼ਕਲ ਗੁਜ਼ਾਰਾ ਚੱਲਦਾ ਪਿਆ। ਹਾਂਜੀ, ਇੱਥੇ ਵਿਚਾਰੀ ਚਾਹ ਬਣਾਉਂਦੀ ਆ, ਮੈਂ ਆਪਣੀ ਮਾੜੀ ਮੋਟੀ ਲੱਸੀ ਵੇਚਦਾ ਪਿਆ, ਤੇ ਜਿੰਨਾ ਕੁ ਟਾਈਮ ਪਾਸ ਹੁੰਦਾ ਕਰੀ ਜਾਂਦੇ ਬੇਟਾ, ਨਹੀਂ ਟਾਈਮ ਪਾਸ ਹੁੰਦਾ, ਮਜਬੂਰੀ ਹੈ।
ਮਜਬੂਰੀ।
ਹਾਂਜੀ।
ਦੁੱਖ ਹੁੰਦਾ ਹੈ ਕਿ ਕਿਤੇ ਨਾ ਕਿਤੇ ਜਿਹੜੀ ਜ਼ਿੰਦਗੀ ਪੂਰੀ ਇਦਾਂ ਹੀ ਨਿਕਲ ਗਈ ਦੁੱਖਾਂ 'ਚ, ਸਾਰੀ ਜ਼ਿੰਦਗੀ ਜਿਹੜੀ ਗਰੀਬੀ 'ਚ ਨਿਕਲ ਗਈ। ਜੇ ਅੱਜ ਪੈਸਾ ਹੁੰਦਾ ਤਾਂ ਇੱਥੇ ਮਜਬੂਰੀ ਦੇ ਵਿੱਚ ਇੱਥੇ ਜਿਹੜੇ ਇੱਕ ਸਟੋਲ ਨਾ ਚਲਾਉਣਾ ਪੈਂਦਾ।
ਨਹੀਂ, ਹਾਂ, ਇਹ ਤਾਂ ਪਹਿਲਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਹੁਣ ਮਜਬੂਰੀ ਇੰਨਾ ਕੁਛ ਕਰਾਉਣ ਦੀ ਤੁਹਾਡੇ ਸਾਹਮਣੇ ਹੀ ਆ। ਹਾਂ, ਮਜਬੂਰੀ ਨਾਲ ਹੀ ਸਾਰਾ ਕੁਝ ਕਰਦੇ ਪਏ ਆ। ਹੁਣ ਲੱਕੜਾਂ ਬਾਲਣ ਇਕੱਠਾ ਕਰਕੇ ਲਿਆਇਆ ਮੈਂ, ਤੁਹਾਡੇ ਸਾਹਮਣੇ ਲੱਕੜਾਂ ਵੱਢਦਾ ਪਿਆ ਸੀ।
ਜੀ।
ਛੋਟੀ ਛੋਟੀਆਂ ਲੱਕੜਾਂ ਕਰਕੇ ਬਾਲਣ ਵਾਸਤੇ ਆਪਣਾ ਗੁਜ਼ਾਰਾ ਕਰੀਦਾ। ਇਹ ਗੁਜ਼ਾਰਾ ਹੀ ਇਹਦੇ ਨਾਲ ਚੱਲਦਾ, ਹੁਣ ਚੱਲਦਾ ਪਿਆ। ਕੁਛ ਆ ਕਸਟਮਰ ਛੋਟੇ ਛੋਟੇ ਆ ਜਾਂਦੇ, ਉਹਨਾਂ ਨਾਲ ਮਾੜਾ ਮਾੜਾ ਟਾਈਮ ਪਾਸ ਕਰਦੇ ਪਏ ਆ।
ਅੱਛਾ, ਮੈਂ ਸੋਚਿਆ ਸੀ ਕਦੇ ਮਾਤਾ ਜੀ ਨਾਲ ਇਸ ਤਰੀਕੇ ਨਾਲ ਜਿਹੜਾ ਇੱਕ ਜੋ ਝੋਪੜੀ ਜਿਹੀ ਬਣਾ ਕੇ ਅੱਜ ਇੱਕ ਗੁਜ਼ਾਰਾ ਕਰਨਾ ਪਊਗਾ?
ਨਹੀਂ ਜੀ, ਇਹ ਕਦੇ ਨਹੀਂ ਸੀ ਸੋਚਿਆ। ਇਹ ਹੁਣ ਮਾਲਕ ਜੋ ਕਰਾ ਰਿਹਾ, ਉਹਦੇ ਹੱਥ ਵੱਸ ਹੈ।
ਕਿੰਨਾ ਟਾਈਮ ਹੋ ਗਿਆ ਇੱਥੇ?
ਸਾਨੂੰ ਇੱਥੇ ਬੇਟਾ ਘੱਟੋ ਘੱਟ 15-16 ਸਾਲ ਹੋ ਗਏ ਆ।
15-16 ਸਾਲ ਤੋਂ ਤੁਸੀਂ ਇੱਥੇ ਹੀ ਜਿਹੜਾ ਇੱਕ ਸਟੋਲ ਚਲਾ ਰਹੇ ਹੋ?
ਜੀ, ਜੀ, ਜੀ।
ਤੇ ਮਾਤਾ ਜੀ ਨੂੰ ਵੀ ਇੰਨਾ ਟਾਈਮ ਹੋ ਗਿਆ?
ਮਾਤਾ ਜੀ ਵੀ ਸਾਡੇ ਨਾਲ ਹੀ ਆ, ਹਾਂਜੀ।
ਤੇ ਘਰ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ?
ਘਰ ਦੇ ਪਰਿਵਾਰ ਦੇ ਵਿੱਚ ਇੱਕ ਲੜਕਾ, ਹਾਂਜੀ, ਉਹ ਵਿਆਹਿਆ ਹੋਇਆ, ਉਹ ਆਪਣਾ ਘਰ ਦੇਖਦਾ, ਅਸੀਂ ਆਪਣੇ ਮੀਆਂ ਬੀਬੀ ਦੋਵੇਂ ਦੇਖਦੇ।
ਪੁੱਛਦਾ ਹੈ ਤੁਹਾਨੂੰ, ਪੁੱਛਦਾ ਹੈ?
ਹਾਂਜੀ, ਨਹੀਂ ਜੀ, ਨਹੀਂ।
ਨਹੀਂ ਪੁੱਛਦਾ?
ਨਹੀਂ ਪੁੱਛਦਾ ਉਹ। ਸਾਡੀ ਬੇਟੀ ਇੱਕ ਬਿਮਾਰ ਰਹਿੰਦੀ ਸੀ ਵਿਚਾਰੀ, ਹੁਣ ਮਾੜੀ ਜਿਹੀ ਉਹ ਉੱਠੀ ਆ, ਉਹਨੂੰ ਟੀਬੀ ਟੂਬੀ ਜਿਹੀ ਹੋ ਗਈ ਸੀਗੀ। ਹਾਂਜੀ, ਉਹ ਹੁਣ ਮਾੜੀ ਜਿਹੀ ਵਿਚਾਰੀ ਉੱਠੀ ਆ, ਉਹ ਹੁਣ ਪੜ੍ਹਾਈ 'ਚ ਜ਼ੋਰ ਲਾ ਰਹੀ ਆ।
ਜੀ।
ਕੋਈ ਨਹੀਂ ਬੇਟਾ, ਪੜ੍ਹ ਲੈ।
ਜੀ।
ਹਾਂਜੀ।
ਇਸ ਦੇ ਨਾਲ ਆਪਾਂ ਮਾਤਾ ਜੀ ਨਾਲ ਵੀ ਗੱਲ ਕਰਾਂਗੇ, ਜੋ ਮਾਤਾ ਜੀ ਇੱਥੇ ਰਹਿੰਦੇ ਨੇ। ਸਭ ਤੋਂ ਪਹਿਲਾਂ ਮਾਤਾ ਜੀ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ।
ਮਾਤਾ ਜੀ, ਇੱਥੇ ਕਿੰਨੇ ਵਜੇ ਆਉਂਦੇ ਹੋ?
ਇੱਥੇ ਸਾਨੂੰ 9:30 ਵਜੇ ਬੇਟਾ ਅਸੀਂ ਆ ਜਾਈਦਾ ਵਾ।
ਤੇ ਕਿੰਨੇ ਵਜੇ ਜਾਂਦੇ ਹੋ?
ਤੇ ਫਿਰ ਅਸੀਂ 5-6 ਵਜੇ ਚੱਲ ਜਾਈਦਾ ਘਰ ਨੂੰ।
ਅੱਛਾ ਮਾਤਾ ਜੀ, ਡਰ ਨਹੀਂ ਲੱਗਦਾ ਕਿ ਜੰਗਲ ਦੇ ਵਿੱਚ ਜਿਹੜਾ ਤੁਸੀਂ ਇੱਕ ਝੌਂਪੜੀ ਬਣਾ ਕੇ ਬੈਠੇ ਹੋ, ਚਾਹ ਲੋਕਾਂ ਨੂੰ ਪਿਲਾ ਰਹੇ ਹੋ, ਡਰ ਲੱਗਦਾ ਹੈ?
ਪੁੱਤ, ਲੱਗਦਾ ਤਾਂ ਹੈਗਾ, ਹੁਣ ਕੀ ਕਰੀਏ, ਮਜਬੂਰੀ ਖਾਤਰ ਸਾਰਾ ਕੁਝ ਕਰਨੇ ਪੈਂਦਾ ਵਾ।
ਜੀ।
ਹੁਣ ਤੁਹਾਨੂੰ ਪਤਾ ਵਾ ਕਿ ਸਾਨੂੰ ਹੁਣ ਬੁੱਢਿਆਂ ਨੂੰ ਕੰਮ ਕਿੱਥੋਂ ਮਿਲਣਾ, ਹੁਣ ਅਸੀਂ ਆਪਣਾ ਗੁਜ਼ਾਰਾ ਕਰਦੇ ਪਏ ਆ।
ਜੀ।
ਹਾਂਜੀ।
ਤੇ ਕਿ ਮੁੰਡਾ ਹੈਗਾ, ਪੁੱਛਦਾ ਨਹੀਂ ਹੈਗਾ, ਦੁੱਖ ਹੁੰਦਾ ਹੈ ਵੀ ਕਿਤੇ ਨਾ ਕਿਤੇ ਉਹਨੂੰ ਸਰ ਦਾ ਤਾਜ ਬਣਾ ਕੇ ਇੱਕ ਮਾਂ ਜਿਹੜੇ ਬਹੁਤ ਚਾਵਾਂ ਨਾਲ ਮੁੰਡੇ ਨੂੰ ਆਪਣੇ ਪਾਲ ਪੋਸ ਕੇ ਵੱਡਾ ਕਰਦੀ ਹੈ ਤੇ ਅੱਜ ਉਹੀ ਨਹੀਂ ਪੁੱਛ ਰਿਹਾ?
ਹਾਂਜੀ, ਉਹ ਬੇਟਾ ਉਹ ਇਦਾਂ ਨਹੀਂ ਪੁੱਛਦਾ, ਉਹਦਾ ਆਪਣਾ ਵੀ ਪਰਿਵਾਰ ਆ ਨਾ, ਫਿਰ ਹੁਣ ਕੀ ਕਰੇ, ਉਹਦਾ ਤਿੰਨ ਚਾਰ ਨਿਆਣੇ ਆ ਤੇ ਫਿਰ ਹੁਣ ਇਹ ਕਿੰਨੇ ਕੁ ਬੰਦਾ ਕਰ ਸਕਦਾ ਵਾ? ਤੇ ਚੱਲ ਅਸੀਂ ਵੀ ਆਪਣਾ ਮਾੜਾ ਮੋਟਾ ਗੁਜ਼ਾਰਾ ਕਰੀ ਜਾਂਦੇ ਆ ਤਾਂ ਵਾ।
ਤੇ ਇਹ ਕੁੜੀ ਜਿਹੜੀ ਹੈ ਤੁਸੀਂ ਤੁਹਾਡੀ ਬਿਮਾਰ ਰਹਿੰਦੀ ਹੈ, ਹੁਣ ਠੀਕ ਹੋ ਗਈ ਹੈ?
ਹੁਣ ਥੋੜਾ ਜਿਹਾ ਠੀਕ ਹੋਈ ਆ।
ਅੱਛਾ।
ਇੱਥੋਂ ਜੈਨ ਦੇ ਹਸਪਤਾਲ ਚ ਦਵਾਈ ਚਲਾਈ ਸੀ ਉਹਦੀ ਤੇ ਹੁਣ ਥੋੜੀ ਜਿਹੀ ਠੀਕ ਆ, ਸਾਲ ਕੁ ਬਿਮਾਰ ਰਹੀ ਉਹ।
ਹਾਂ। ਹਾਂ।
ਹਾਂਜੀ, ਹੁਣ ਮਾੜੀ ਮੋਟੀ ਠੀਕ ਹੈਗੀ।
ਅੱਛਾ, ਜੇ ਮਾਤਾ ਜੀ, ਬਾਪੂ ਜੀ ਨੇ ਕਿਹਾ ਵੀ ਤੁਹਾਡਾ ਆਪਣਾ ਘਰ ਵੀ ਨਹੀਂ ਹੈਗਾ, ਗੁਜ਼ਾਰਾ ਵੀ ਬਹੁਤ ਜ਼ਿਆਦਾ ਔਖਾ ਸੌਖਾ ਹੁੰਦਾ ਹੈ, ਤੇ ਜਿਵੇਂ ਕਿ ਤੁਸੀਂ ਇੱਥੇ ਰਹਿੰਦੇ ਹੋ, ਚਾਹ ਪਿਲਾਉਂਦੇ ਹੋ ਜਾਂ ਫਿਰ ਬਾਪੂ ਜੀ ਜਿਹੜਾ ਲੱਸੀ ਪਿਲਾ ਰਹੇ ਨੇ ਲੋਕਾਂ ਨੂੰ, ਠੀਕ ਹੈ, ਘਰ ਦਾ ਗੁਜ਼ਾਰਾ ਹੋ ਜਾਂਦਾ ਹੈ?
ਹਾਂਜੀ, ਮਾੜਾ ਮੋਟਾ ਕਰੀ ਡੱਲੀ ਆ, ਜਿੱਦਾਂ ਦੀ ਮਾੜੀ ਮੋਟੀ ਲੂਣ ਮਿਰਚ ਨਾਲ ਰੋਟੀ ਖਾ ਪੀ ਕੇ ਤਾਂ ਆਪਣਾ ਗੁਜ਼ਾਰਾ ਕਰ ਲਈਦਾ।